ਬਹੁਤ ਧੰਨਵਾਦ ਕਰਦਾ ਵਾਂ ਸਾਰੀ ਸੰਗਤ ਦਾ, ਸਾਰੇ ਵੀਰਾਂ ਦਾ ਜਿਹੜੇ ਸਹਿਯੋਗ ਦਿੰਦੇ ਰਹਿੰਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਂਦਾ ਵਾਂ। ਅੱਜ ਮੇਰੇ ਲਾਗੇ ਸਾਨੂੰ ਅਨਾਥ ਆਸ਼ਰਮ ਦੇ ਵਿੱਚ ਅੱਗੇ ਇੱਕ ਵਾਰੀ ਸਾਡੇ ਨਾਲ ਕੀ ਹੋਇਆ ਕਿ ਇੱਥੇ ਕੋਈ ਬੰਦਾ ਬਾਹਰ ਤੁਰਿਆ ਫਿਰਦਾ ਸੀਗਾ ਤੇ ਉਹਨੂੰ ਅ, ਕੋਈ ਬਿਠਾ ਕੇ ਲੈ ਗਿਆ। ਅੱਜ ਤੱਕ ਸਾਨੂੰ ਪਤਾ ਨਹੀਂ ਲੱਗਾ ਕੌਣ ਸੀਗਾ, ਠੀਕ ਹੈ ਜੀ। ਕੈਮਰਿਆਂ ਦੇ ਵਿੱਚ ਵੀ ਉਹ ਸਾਫ਼ ਨਹੀਂ ਨਜ਼ਰ ਆਇਆ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਅੱਜ ਅ, ਪਹਿਲਾਂ ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਰੀ ਸੰਗਤ ਦਾ। ਬੜੀ ਮਨ 'ਚ ਇੱਕ ਖੁਸ਼ੀ ਵੀ ਆ ਕਿਉਂਕਿ ਅਨਾਥ ਆਸ਼ਰਮ ਦੇ ਵਿੱਚ ਜਿੱਦਾਂ ਤੁਸੀਂ ਦੇਖ ਰਹੇ ਜੇ ਬਿਲਡਿੰਗ ਦਾ ਕੰਮ ਚੱਲ ਰਿਹਾ ਵਾ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦੇ। ਆ ਜਿਹੜਾ ਤੁਸੀਂ ਮਗਰ ਵੱਡੀਆਂ ਵੱਡੀ ਕੰਧ ਦੇਖ ਰਹੇ ਜੇ, ਇੱਥੇ ਸਾਡਾ ਅਨਾਥ ਆਸ਼ਰਮ ਦੇ ਵਿੱਚ ਲੰਗਰ ਦਾ ਸ਼ੈੱਡ ਬਣਨ ਲੱਗਾ ਵਾ, ਠੀਕ ਹੈ ਜੀ। ਇੱਥੇ ਆਪਣਾ ਲੰਗਰ ਹਾਲ ਵਾ, ਇੱਥੇ ਭੈਣਾਂ ਪ੍ਰਸ਼ਾਦੇ ਪਕਾਉਂਦੀਆਂ ਵਾ। ਜਿਹੜੇ ਇੱਥੇ ਭਗਤ ਰਹਿੰਦੇ ਵਾ, ਤੀਹ ਪੈਂਤੀ ਆਪਣੇ ਭਗਤ ਰਹਿੰਦੇ ਆ, ਤੇ ਉਹਨਾਂ ਵਾਸਤੇ ਸ਼ੈੱਡ ਬਣਨ ਲੱਗਾ ਵਾ ਪ੍ਰਸ਼ਾਦੇ ਦਾ, ਲੰਗਰ ਪਾਣੀ ਦਾ। ਕਿਉਂਕਿ ਜਦੋਂ ਭੈਣ ਇੱਥੇ ਪ੍ਰਸ਼ਾਦੇ ਪਕਾਉਂਦੀ ਆ ਵੀ ਤੁਸੀਂ ਸਾਹਮਣੇ ਦੇਖ ਸਕਦੇ ਜੇ ਕਿ ਮੰਜੇ ਲਾਉਣੇ ਪੈਂਦੇ ਆ, ਉਹਨੂੰ ਭੈਣ ਨੂੰ ਛਾਂ ਕਰਨੀ ਪੈਂਦੀ ਆ, ਕਿਉਂਕਿ ਆਮ ਹੀ ਅ, ਦੋ ਤਿੰਨ ਘੰਟੇ ਲੱਗ ਜਾਂਦੇ ਆ ਭੈਣ ਨੂੰ ਪ੍ਰਸ਼ਾਦੇ ਪਕਾਉਣ ਤੇ। ਫਿਰ ਆ ਹਸਾ ਆਪਣੀ ਰਸੋਈ ਵੀ ਵਾਹਿਗੁਰੂ ਦੀ ਮਿਹਰ ਨਾਲ ਤਿਆਰ ਹੋਣ ਡਈ ਆ, ਆ ਥੋੜ੍ਹੀ ਜਿਹੀ ਰਹਿ ਗਈ ਆ ਤਿਆਰ ਹੋਣ ਵਾਲੀ। ਅੰਦਰੋਂ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਵਧੀਆ ਅ, ਕੰਮ ਚੱਲਦਾ ਪਿਆ ਵਾ, ਠੀਕ ਹੈ ਜੀ। ਆ ਪਲੇਟਾਂ ਲੱਗ ਗਈਆਂ ਵਾ, ਆ ਫਿਰ ਅ, ਸਾਡੇ ਇੱਥੇ ਪਲਸਤਰ ਹੋਣ ਡਿਆ ਕੰਮ। ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ। ਉਧਰੋਂ ਅਸੀਂ ਇੱਟਾਂ ਵੀ ਸਟਾ ਲਈਆਂ ਵਾ ਕਿਉਂਕਿ ਇੱਥੇ ਅਸੀਂ ਆਸ਼ਰਮ ਦੇ ਵਿੱਚ ਦੋ ਹਿੱਸੇ ਕਰਨ ਲੱਗੇ ਹਾਂ। ਅੱਜ ਇੱਥੇ ਤੁਸੀਂ ਆ ਪਾਰਕ the and ਦੇਖ ਰਹੇ ਜੇ, ਇੱਥੇ ਆ, ਇਹ ਪਰਲਾ ਬੰਨਾ ਹੋ ਜਾਊਗਾ ਆਸ਼ਰਮ ਦਾ ਜਿੱਥੇ ਭਗਤ ਰਹਿੰਦੇ ਆ, ਤੇ ਇਧਰਲੇ ਬੰਨੇ ਸਾਡਾ ਆਸ਼ਰਮ ਦਾ ਦੂਜਾ ਬੰਨਾ ਹੋ ਜਾਊਗਾ। ਕੰਧ ਅਸੀਂ ਇਸ ਕਰਕੇ ਕਰਨ ਲੱਗੇ ਹਾਂ ਕਿਉਂਕਿ ਅ, ਸਾਨੂੰ ਅ, ਜਦੋਂ ਵੀ ਕੋਈ ਇੱਥੇ ਅ, ਮਿਲਣ ਆਉਂਦਾ ਵਾ, ਇਹ ਭਗਤ ਉਹਨਾਂ ਦੇ ਕੋਲ ਚੱਲ ਜਾਂਦੇ ਆ। ਸਾਨੂੰ ਇਹ ਹੁੰਦਾ ਵਾ ਕਿ ਕੋਈ ਵੀ ਅ, ਭਗਤਾਂ ਦੇ ਨਾਲ ਅ, ਬਿਨਾਂ ਅ, ਮਤਲਬ ਕਿ ਗੱਲੋਂ ਟੱਚ ਦੇ ਵਿੱਚ ਨਾ ਆਵੇ, ਕਿਉਂਕਿ ਇਹਨਾਂ ਨੂੰ ਅ, ਅ, ਭਗਤਾਂ ਨੂੰ ਕਬੂਤਰਾਂ ਵਾਂਗੂ ਬਚਾ ਕੇ ਰੱਖਣਾ ਪੈਂਦਾ। ਜਿਵੇਂ ਕਬੂਤਰ ਨੂੰ ਇੱਕ ਬਿੱਲੀ ਤੋਂ ਜਾਂ ਕੁੱਤਿਆਂ ਤੋਂ ਬਚਾ ਕੇ ਰੱਖਣਾ ਪੈਂਦਾ ਵੀ ਕਿਤੇ ਉਹਨਾਂ ਨੂੰ ਖਾ ਨਾ ਜਾਣ, ਠੀਕ ਹੈ ਜੀ। ਇੱਦਾਂ ਇਹ ਵਿਚਾਰੇ ਮੰਦਬੁੱਧੀਆਂ ਨੂੰ ਬਚਾ ਕੇ ਰੱਖਣਾ ਪੈਂਦਾ ਵਾ, ਕਿਉਂਕਿ ਅ, ਅੱਗੇ ਇੱਕ ਵਾਰੀ ਸਾਡੇ ਨਾਲ ਕੀ ਹੋਇਆ ਕਿ ਇੱਥੇ ਕੋਈ ਬੰਦਾ ਬਾਹਰ ਤੁਰਿਆ ਫਿਰਦਾ ਸੀਗਾ ਤੇ ਉਹਨੂੰ ਅ, ਕੋਈ ਬਿਠਾ ਕੇ ਲੈ ਗਿਆ। ਅੱਜ ਤੱਕ ਸਾਨੂੰ ਪਤਾ ਨਹੀਂ ਲੱਗਾ ਕੌਣ ਸੀਗਾ, ਠੀਕ ਹੈ ਜੀ। ਕੈਮਰਿਆਂ ਦੇ ਵਿੱਚ ਵੀ ਉਹ ਸਾਫ਼ ਨਹੀਂ ਨਜ਼ਰ ਆਇਆ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਵਿਚਾਰਿਆਂ ਦੀ ਸੇਫਟੀ, ਕਿਉਂਕਿ ਇਹਨਾਂ ਨੂੰ ਕੋਈ ਦੁਬਾਰਾ ਨਾ ਗੁਲਾਮ ਬਣਾ ਲਵੇ, ਇਹ ਵਿਚਾਰੇ ਕਿਸੇ ਦੁਬਾਰਾ ਕਿਤੇ ਕਲਯੁਗੀ ਜੀਵਾਂ ਦੇ ਹੱਥ ਨਾ ਆ ਜਾਣ। ਇਹਨਾਂ ਵਾਸਤੇ ਅਸੀਂ ਅ, ਇਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਇਹ ਕੰਮ ਕਰਨ ਲੱਗੇ ਹਾਂ। ਉਸ ਤੋਂ ਬਾਅਦ ਸਾਡਾ ਹੁਣ ਨਾਲ ਦੀ ਨਾਲ ਹੁਣ ਮਿਸਤਰੀ ਨਹੀਂ ਅੱਜ ਹਟੂਗਾ। ਅੱਜ ਸਾਡਾ ਉਹ ਮਿਸਤਰੀ ਅ, ਜਿਹੜਾ ਲੇ- ਮਿਸਤਰੀ ਇੱਟਾਂ ਵਾਲਾ ਇਸ ਕਰਕੇ ਨਹੀਂ ਆਇਆ ਕਿ ਅੱਜ ਮੱਸਿਆ ਵਾ। ਤੇ ਮੈਂ ਫਿਰ ਵੀ ਧੰਨਵਾਦ ਕਰਦਾ ਵੀਰ ਆਪਣੇ ਮੋਹਨ ਸਿੰਘ ਦਾ, ਜਿਹੜੇ ਮੇਰੇ ਨਾਲ ਸੇਵਾ ਦੇ ਵਿੱਚ ਵੀ ਜੁੜੇ ਆ। ਤੇ ਇਹਨਾਂ ਨੇ ਸਿਰਫ ਤੇ ਸਿਰਫ ਸਾਡੇ ਤੋਂ ਜੋ ਇਹਨਾਂ ਦਾ ਖਰਚਾ ਲੱਗਾ ਵਾ ਉਹ ਲੈਣਾ ਵਾ, ਆਪਣੀ ਲੇਬਰ ਕੋਈ ਨਹੀਂ ਲੈਣੀ ਇਹਨਾਂ ਨੇ। ਤੇ ਧੰਨਵਾਦ ਕਿ ਅੱਜ ਮੱਸਿਆ ਵਾਲੇ ਦਿਨ ਵੀ ਲੱਗੇ ਆ, ਕਿਉਂਕਿ ਆਮ ਅੱਜ ਮਿਸਤਰੀ ਅੱਜ ਘਰਾਂ ਦੇ ਵਿੱਚ ਬੈਠੇ ਪਰਿਵਾਰਾਂ ਨਾਲ ਆਪਣਾ ਸਮਾਂ ਬਿਤਾ ਰਹੇ ਹੋਣਗੇ। ਪਰ ਧੰਨਵਾਦ ਵੀਰ ਜੀ ਉਹਨਾਂ ਦਾ, ਕਹਿੰਦੇ ਵੀ ਮੈਂ ਹਨੇਰੇ ਸਵੇਰੇ ਹੋ ਕੇ ਇੱਥੇ ਮਤਲਬ ਕਿ ਕੰਮ ਤੁਹਾਡਾ ਨਿਪਟਾ ਦਿੰਦਾ ਵਾਂ, ਕਿਉਂਕਿ ਸੀਜ਼ਨ ਦਾ ਵੀ ਸਮਾਂ ਵਾ ਅੱਗੇ। ਤੇ ਬਾਕੀ ਮੈਂ ਬਹੁਤ ਧੰਨਵਾਦ ਕਰਦਾ ਵਾਂ ਸਾਰੀ ਸੰਗਤ ਦਾ, ਸਾਰੇ ਵੀਰਾਂ ਦਾ ਜਿਹੜੇ ਸਹਿਯੋਗ ਦਿੰਦੇ ਰਹਿੰਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਂਦਾ ਵਾਂ। ਅੱਜ ਮੇਰੇ ਲਾਗੇ ਸਾਨੂੰ ਅਨਾਥ ਆਸ਼ਰਮ ਦੇ ਵਿੱਚ ਵੀਰ ਮੇਰੇ ਗੁਰਵਿੰਦਰ ਸਿੰਘ ਸਮਰਾ ਨੇ ਕੂਲਰ ਭੇਜੇ ਆ। ਆਹ ਕੂਲਰ ਆ, ਵੱਡੇ ਕੂਲਰ ਆ, ਬਹੁਤ ਵੱਡੇ ਆ, ਲਗਭਗ ਇੱਕ ਹਿਸਾਬ ਦੇ A. C ਦਾ ਕੰਮ ਹੀ ਕਰਦੇ ਆ। ਤੇ ਉਸ ਤੋਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਸਾਡੇ ਵਾਸਤੇ ਇਹ ਆ ਕਿ ਆਸ਼ਰਮ ਦੇ ਵਿੱਚ ਵੀਰ ਸਾਡੇ ਨੇ ਸਾਨੂੰ ਫਰੀਜ਼ਰ ਦੀ ਸੇਵਾ ਕੀਤੀ ਆ। ਠੀਕ ਹੈ ਜੀ, ਫਰੀਜ਼ਰ ਦੀ ਸੇਵਾ ਕੀਤੀ ਆ, ਬਹੁਤ ਵਧੀਆ ਫਰੀਜ਼ਰ ਆ। ਜਿਹੋ ਜਿਹਾ ਅਸੀਂ ਚਾਹੁੰਦੇ ਸਾਂ, ਸਾਨੂੰ ਸਾਡੀ ਉਮੀਦ ਤੋਂ ਵੀ ਵਧੀਆ ਫਰੀਜ਼ਰ ਵੀਰ ਨੇ ਆਪ ਦੁਕਾਨ ਤੇ ਸਾਨੂੰ ਖੜ ਕੇ ਆ ਸਾਨੂੰ ਸਾਡੀ ਮਰਜ਼ੀ ਦਾ ਫਰੀਜ਼ਰ ਦਵਾਇਆ ਵਾ। ਬਹੁਤ ਬਹੁਤ ਧੰਨਵਾਦ ਵੀਰ ਜੀ ਹੁਣਾਂ ਦਾ ਜਿਨ੍ਹਾਂ ਨੇ ਸੇਵਾ ਕੀਤੀ ਆ, ਫਰੀਜ਼ਰ ਦੀ ਸੇਵਾ ਕੀਤੀ ਆ, ਇਹਨਾਂ ਦੂਜਿਆਂ ਦੀ ਪੱਖਿਆਂ ਦੀ ਸੇਵਾ ਕੀਤੀ ਆ। ਹੋਰ ਵੀ ਉਹਨਾਂ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਸਮੇਂ-ਸਮੇਂ ਤੇ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਆ, ਸੇਵਾ ਭੇਜਦੇ ਰਹਿੰਦੇ ਆ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਆਸ਼ਰਮ ਦੀ ਜਗ੍ਹਾ ਖਰੀਦੀ, ਆਸ਼ਰਮ ਬਣਿਆ। ਹੁਣ ਉੱਥੇ ਭਗਤਾਂ ਦੇ ਰਹਿਣ ਦਾ, ਰੋਟੀ ਪਾਣੀ ਦਾ ਪ੍ਰਬੰਧ ਚੱਲਦਾ ਵਾ। ਅੱਜ ਇੱਕ ਵਾਰੀ ਮੈਂ ਤੁਹਾਨੂੰ ਇੱਕ ਝਲਕ ਵਿਖਾ ਦਿੰਦਾ ਆਸ਼ਰਮ ਦੀ। ਠੀਕ ਹੈ ਜੀ, ਆਉਣ ਵਾਲੇ ਮਹੀਨੇ ਦੋ ਮਹੀਨੇ ਤੱਕ ਆਸ਼ਰਮ ਦੀ ਅਸੀਂ ਪੂਰੀ ਨੁਹਾਰ ਬਦਲ ਲੈਣੀ ਹੈ, ਕਿਉਂਕਿ ਸੰਗਤ ਨੇ ਸਪੋਰਟ ਕਰ ਰਹੀ ਆ। ਤੇ ਆਹ ਆਸ਼ਰਮ ਸਾਡਾ ਪ- ਪਲਸਤਰ ਹੋ ਜਾਣਾ ਵਾ ਆਉਣ ਵਾਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ। ਨਾਲ ਦੀ ਨਾਲ ਸਾਡੇ ਜਿਹੜੇ ਅੰਦਰਲੇ ਬੰਨੇ ਜਿਹੜੀ ਹੋਈ ਆ, ਕਹਿੰਦੇ ਹੁੰਦੇ ਆ ਵਾਇਰਿੰਗ ਹੋਈ ਆ, ਵਾਇਰਿੰਗ ਹੋ ਜਾਣੀ ਆ ਪਲਸਤਰ ਤੋਂ ਬਾਅਦ, ਨਾਲ ਦੀ ਨਾਲ ਵਾਇਰਿੰਗ ਹੋ ਜਾਣੀ ਆ। ਤੇ ਆਹ ਸਾਡੇ ਕੋਲ ਭਗਤ ਵਾ ਜਿਹੜੇ ਜਿਹੜੇ ਇੱਥੇ ਰਹਿੰਦੇ ਆ। ਠੀਕ ਹੈ ਜੀ, ਆਹ ਸਾਡਾ ਹੁਣ ਜਗ੍ਹਾ ਕੱਚੀ ਹੁੰਦਾ ਕਰਕੇ ਆ ਜਿਹੜਾ ਵਿਹੜਾ ਸਾਡਾ ਬਾਹਰ, ਮੈਂ ਇੱਕ ਵਾਰੀ ਵੀਰ ਨੂੰ ਕਹਾਂਗੇ ਕੱਚਾ ਹੁੰਦਾ ਕਰਕੇ ਸਾਡੇ ਕੋਲ ਇੱਥੇ ਸਫਾਈ ਜਿਹੜੀ ਮੇਨਟੇਨ ਰੱਖਣ ਦੇ ਵਿੱਚ ਬੜੀ ਦਿੱਕਤ ਆਉਂਦੀ ਆ, ਕਿਉਂਕਿ ਬਾਹਰੋਂ ਜਦੋਂ ਕੋਈ ਵੀ ਆਉਂਦਾ ਵਾ ਮਿੱਟੀ ਪੈਰਾਂ ਦੇ ਨਾਲ ਲੱਗ ਕੇ ਇੱਥੇ ਆ ਜਾਂਦੀ ਆ। ਸਵੇਰੇ ਇੱਥੇ ਅਸੀਂ ਹਜੇ ਲੀਰ ਲਵਾਈ ਆ, ਧਵਾਇਆ ਵਾ, ਪਰ ਦੋ ਘੰਟੇ ਤਿੰਨ ਘੰਟੇ ਲੰਘਦੇ ਆ ਤੇ ਬਾਅਦ ਵਿੱਚ ਫੇਰ ਇਹ ਗੰਦਾ ਹੋ ਜਾਂਦਾ ਵਾ, ਕਿਉਂਕਿ ਦਿਮਾਗੀ ਅਪਸੈਟ ਹੈਗੇ ਆ, ਇਹਨਾਂ ਨੂੰ ਅਸੀਂ ਡੱਕ ਨਹੀਂ ਸਕਦੇ। ਇਹ ਵਾਰ-ਵਾਰ ਅੰਦਰ ਜਾਂਦੇ ਆ, ਅੰਦਰੋਂ ਬਾਹਰ ਆਉਂਦੇ ਆ। ਠੀਕ ਆ ਜੀ, ਤੇ ਪੈਰਾਂ ਨਾਲ ਮਿੱਟੀ ਅੰਦਰ ਆ ਜਾਂਦੀ ਆ। ਤੇ ਸੋ ਜੇਕਰ ਹੁਣ ਸਾਡਾ ਸਿਰਫ ਤੇ ਸਿਰਫ ਰਹਿ ਜਾਣਾ ਵਾ ਲੋਕਟੈਲ ਦਾ, ਚਲੋ ਉਹ ਵੀ ਜਦੋਂ ਵਾਹਿਗੁਰੂ ਨੇ ਕਿਸੇ ਭੈਣ ਤੋਂ ਕਿਸੇ ਵੀਰ ਤੋਂ ਸੇਵਾ ਲੈਣੀ ਹੋਈ ਹੈ ਨਾ, ਤੇ ਉਹ ਵੀ ਸਾਡੇ ਲੋਕਟੈਲ ਲੱਗ ਜਾਣੀ ਆ। ਤੇ ਅੱਜ ਅਸੀਂ ਹਾਲ ਦੇ ਵਿੱਚ ਬੈਠੇ ਆ, ਅੱਜ ਦੁਪਹਿਰ ਦਾ ਸਮਾਂ ਤਿੰਨ ਵੱਜ ਗਏ ਆ, ਸੱਤ ਜੂਨ ਹੋ ਗਈ ਆ। ਤੇ ਘੱਲੂਘਾਰਾ ਪਹਿਲਾਂ ਤੇ ਸਾਰੇ ਸ਼ਹੀਦਾਂ ਨੂੰ ਮੇਰੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਸੰਤ ਅਮਰੀਕ ਸਿੰਘ ਜੀ, ਕਿਉਂਕਿ ਸਾਰੇ ਸੰਤ ਵਾ, ਇਹਨਾਂ ਦਾ ਸ਼ਹੀਦੀ ਦਿਹਾੜਾ ਲੰਘਿਆ ਵਾ, ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ, ਉਹਨਾਂ ਦੀ ਪ੍ਰੇਰਨਾ ਸਦਕਾ ਇਹ ਸੇਵਾਵਾਂ ਚੱਲਦੀਆਂ ਵਾ। ਤੇ ਇੰਨੀ ਗਰਮੀ ਦਾ ਸਮਾਂ ਵਾ, ਪਰ ਏਸੀ ਵਰਗੇ ਕੂਲਰ ਲੱਗੇ ਆ, ਇੱਕ ਕੂਲਰ ਉਹ ਉੱਥੇ ਲੱਗਾ, ਇੱਕ ਕੂਲਰ ਉਹ ਪਰਾਂ ਲਾਇਆ ਵਾ, ਤੇ ਤੀਜਾ ਕੂਲਰ ਵੀਰ ਕੰਮ ਕਰ ਰਿਹਾ ਦੁਪਹਿਰੇ ਬਾਹਰ, ਤੀਜਾ ਕੂਲਰ ਉਹਦੇ ਲੱਗਾ ਵਾ। ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਏਸੀ ਵਰਗਾ ਹਾਲ ਬਣਿਆ ਪਿਆ ਇੱਥੇ, ਏਸੀ ਵਰਗੀ ਲਗਭਗ ਫੀਲਿੰਗ ਆਉਣ ਡਈ ਆ, ਕੋਈ ਗਰਮੀ ਨਹੀਂ ਮਹਿਸੂਸ ਹੋਣ ਡਈ। ਦੋ ਹੀ ਕੂਲਰ ਲੱਗੇ, ਇੱਕ ਉਧਰੋਂ ਐਨੂੰ ਲੱਗਾ ਤੇ ਇੱਕ ਇੱਧਰੋਂ ਐਨੂੰ ਲੱਗਾ, ਵੀ ਐਡੀ ਪਾਵਰ ਵਾਲੇ ਵੀਰ ਨੇ ਕੂਲਰਾਂ ਦੀ ਸੇਵਾ ਕੀਤੀ ਆ। ਮੈਂ ਧੰਨਵਾਦ ਕਰਦਾ ਦੁਬਾਰਾ ਆਪਣੇ ਵੀਰ ਗੁਰਵਿੰਦਰ ਸਿੰਘ ਸਮਰਾ ਦਾ, ਹੋਰ ਵੀ ਭੈਣਾਂ ਦਾ, ਹੋਰ ਵੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸੇਵਾਵਾਂ ਚੱਲਦੀਆਂ। ਤੇ ਸਾਡੇ ਕੋਲ ਹੁਣ ਇੱਕ ਉਹ ਰਹਿ ਜਾਣਾ ਵਾ, ਲੋਕ ਟੈਲ ਦੀ ਗੱਲ ਰਹਿਣੀ ਆ, ਤੇ ਜਾਂ ਫਿਰ ਨਾਲ ਦੀ ਨਾਲ ਸਾਡੇ ਕੋਲ ਆ ਰਹਿ ਜਾਣਾ ਵਾ ਅਗਰੇਲਾਂ ਲੱਗਣ ਵਾਲਾ ਕੰਮ। ਕੋਈ ਵੀ ਵੀਰ ਭਰਾ ਜੇਕਰ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਦਿੱਤਾ, ਜ਼ਰੂਰ ਸੇਵਾ ਕਰਿਓ। ਤੇ ਬਾਕੀ ਇੱਥੇ ਹੁਣ ਅਸੀਂ ਸਾਊਂਡ ਸਿਸਟਮ ਹੀ ਲਾਵਾਂਗੇ ਇਹਨਾਂ ਭਗਤਾਂ ਨੂੰ ਵਾਸਤੇ, ਗੁਰਬਾਣੀ ਦੀਆਂ ਜਾਂ ਗਿਆਨ ਦੀਆਂ ਜਾਂ ਇਹਨਾਂ ਦੀਆਂ ਹੁੰਦੀਆਂ ਜਿਹੜੀਆਂ ਕਥਾਵਾਂ ਦੀਆਂ ਜਿਹੜੀਆਂ ਆਡੀਓ ਚਲਾਇਆ ਕਰਾਂਗੇ, ਪਰ ਉਹ ਇਸ ਤੋਂ ਪਲਸਤਰ ਹੋਣ ਤੋਂ ਬਾਅਦ ਦੀ ਗੱਲ ਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਸਹਿਯੋਗ ਦਿੰਦੇ ਆ, ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਅਰਦਾਸ ਕਰਿਓ ਕਿ ਰੱਬ ਸਾਨੂੰ ਇਮਾਨਦਾਰੀਆਂ ਦੇਵੇ ਤੇ ਇਦਾਂ ਹੀ ਸੇਵਾ ਲੈਂਦਾ ਰਹੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਡੇ ਕੋਲੋਂ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।